ਦਿੱਲੀ 'ਚ ਲਾਲ ਕਿਲ੍ਹੇ ਨੇੜੇ ਕੱਲ੍ਹ ਜ਼ਬਰਦਸਤ ਧਮਾਕਾ ਹੋਇਆ, ਜਿਸ ਦੇ ਵਿੱਚ 12 ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ ਤੇ ਉੱਥੇ ਤਰਥੱਲੀ ਮਚ ਗਈ ਸੀ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਕਈ ਵੀਡੀਓ ਵਾਇਰਲ ਹੋਈਆਂ, ਜਿਸ ਦੇ ਵਿੱਚ ਇਹ Metro ਸਟੇਸ਼ਨ ਦੀ ਵੀਡੀਓ ਹੈ, ਜਿਸ ਦੇ ਵਿੱਚ Metro ਸਟੇਸ਼ਨ ਦੇ ਜਿਹੜੇ ਸ਼ੀਸ਼ੇ ਨੇ ਉਹ ਬੁਰੀ ਤਰ੍ਹਾਂ ਟੁੱਟ ਚੁੱਕੇ ਨੇ ਤੇ ਥਾਂ-ਥਾਂ ਦੇ ਉੱਤੇ ਕੱਚ ਖਿਲਰਿਆ ਹੋਇਆ। ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਇਹ ਭਿਆਨਕ ਮੰਜ਼ਰ ਜਿਹੜਾ ਇਹ ਕੈਦ ਹੋ ਚੁੱਕਾ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਵੀਡੀਓ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਜਿਹੜੇ ਯਾਤਰੀ ਸੀਗੇ ਉੱਥੋਂ ਜਾ ਰਹੇ ਸੀਗੇ, ਉਹਨਾਂ ਨੇ ਇਹ ਸਾਰਾ ਮੰਜ਼ਰ ਆਪਣੇ ਕੈਮਰਿਆਂ ਦੇ ਵਿੱਚ ਕੈਦ ਕਰ ਲਿਆ ਤੇ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਜਿਹੜੇ ਯਾਤਰੀ ਹੈ ਉਹ ਇਸ ਹਾਦਸੇ ਨੂੰ, ਜਿਹੜੇ ਮੰਜ਼ਰ ਹੈ ਜਿਹੜਾ, ਉਸ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਰਹੇ ਨੇ ਤੇ ਉਹ ਇਸ ਹਾਦਸੇ ਬਾਰੇ ਦੱਸ ਰਹੇ ਨੇ ਕਿ ਕਿਵੇਂ ਇਹ ਹਾਦਸਾ ਹੁੰਦਾ ਹੈ ਤੇ ਉਹ ਇੱਕਦਮ ਦਹਿਲ ਜਾਂਦੇ ਨੇ ਜਦੋਂ ਹੀ ਇਹ ਬਲਾਸਟ ਹੁੰਦਾ ਹੈ ਤੇ ਬਲਾਸਟ ਦੇ ਵਿੱਚ ਇਹ ਜਿਹੜੇ ਸ਼ੀਸ਼ੇ ਸੀਗੇ ਬੁਰੀ ਤਰ੍ਹਾਂ ਦੇ ਨਾਲ ਖਿੱਲਰ ਜਾਂਦੇ ਨੇ ਤੇ ਜਿਹੜੇ ਯਾਤਰੀ ਨੇ ਉਹ ਡਰ ਜਾਂਦੇ ਨੇ ਤੇ ਇਸ ਤਸਵੀਰਾਂ ਜਿਹੜੀਆਂ ਇਹ ਸੋਸ਼ਲ ਮੀਡੀਆ 'ਚ ਵਾਇਰਲ ਹੋ ਰਹੀਆਂ ਨੇ।